ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਕੋਲ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਖਾਸ ਕਰਕੇ ਭੈਣਾਂ, ਬੀਬੀਆਂ, ਔਰਤਾਂ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਨ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਇੱਕ ਬਹੁਤ ਹੀ ਤਾਕਤਵਰ, ਬਹੁਤ ਸ਼ਕਤੀਸ਼ਾਲੀ ਉਪਾਅ ਨੁਕਤਾ ਸਾਂਝਾ ਕਰਨ ਜਾ ਰਹੇ ਹਾਂ, ਜੋ ਕਿ 100% ਸਾਡੇ ਘਰ ਦੇ ਵਿੱਚ ਕੰਮ ਕਰਦਾ ਹੈ। ਜੋ ਵੀ ਘਰ ਪਰਿਵਾਰ ਦੀਆਂ ਸਮੱਸਿਆਵਾਂ ਨੇ, ਬੱਚਿਆਂ ਦੇ ਸੰਬੰਧੀ ਕੋਈ ਪਰੇਸ਼ਾਨੀ ਆ, ਉਹ ਸਭ ਦੂਰ ਹੋ ਜਾਣਗੀਆਂ। ਕਈ ਭੈਣਾਂ ਬੀਬੀਆਂ ਨੇ ਜੋ ਆਪਣੇ ਘਰ ਪਰਿਵਾਰ ਦੀ ਖੁਸ਼ਹਾਲੀ ਨੂੰ ਲੈ ਕੇ, ਆਪਣੇ ਬੱਚਿਆਂ ਦੀ ਤੰਦਰੁਸਤੀ, ਤਰੱਕੀ ਨੂੰ ਲੈ ਕੇ ਬਹੁਤ ਜ਼ਿਆਦਾ ਚਿੰਤਾ ਕਰਦੀਆਂ ਨੇ, ਕਈ ਤਰ੍ਹਾਂ ਦੇ ਯਤਨ ਕਰਦੀਆਂ ਨੇ ਕਿ ਸਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਰਵੇ, ਸਾਡੇ ਘਰ ਵਿੱਚ ਖੁਸ਼ਹਾਲੀ ਰਵੇ, ਸਾਡੇ ਬੱਚੇ ਹਮੇਸ਼ਾ ਤੰਦਰੁਸਤ ਰਹਿਣ, ਤਰੱਕੀ ਕਰਨ, ਮਾੜੀ ਸੰਗਤ ਤੋਂ, ਮਾੜੇ ਲੋਕਾਂ ਤੋਂ ਬਚੇ ਰਹਿਣ। ਤਾਂ ਉਹ ਭੈਣਾਂ ਬੀਬੀਆਂ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਨ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਜੋ ਉਪਾਅ, ਜੋ ਨੁਕਤਾ ਆਪ ਜੀ ਨੂੰ ਦੱਸਣ ਜਾ ਰਹੇ ਹਾਂ ਨਾ, ਜਿਸ ਦਿਨ ਤੋਂ ਵੀ ਤੁਸੀਂ ਇਹ ਕੰਮ ਆਪਣੇ ਘਰ ਦੇ ਵਿੱਚ ਕਰਨਾ ਸ਼ੁਰੂ ਕਰ ਦਿੱਤਾ, ਉਸੇ ਦਿਨ ਤੋਂ ਹੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਐਸੀ ਰਹਿਮਤ, ਐਸੀ ਕਿਰਪਾ ਤੁਹਾਡੇ ਘਰ ਦੇ ਵਿੱਚ ਹੋਣੀ ਸ਼ੁਰੂ ਹੋ ਜਾਣੀ ਆ ਕਿ ਤੁਸੀਂ ਖੁਦ ਦੇਖ ਕੇ ਹੈਰਾਨ ਹੋਵੋਗੇ। ਪਰ ਇਹ ਨਹੀਂ ਆ ਵੀ ਆਪਾਂ ਇੱਕ ਦੋ ਦਿਨ ਇਹ ਕੰਮ ਕਰ ਲਿਆ ਤੇ ਬਾਅਦ ਵਿੱਚ ਛੱਡ ਦਿੱਤਾ, ਨਹੀਂ, ਲਗਾਤਾਰ ਇੱਕ ਮਹੀਨਾ ਹੀ ਕੰਮ ਕਰਨਾ ਪਵੇਗਾ। ਸਾਡੇ ਵੱਲੋਂ ਕੀਤੇ ਹੋਏ ਇਸ ਕੰਮ ਨੇ ਅਸਰ ਉਸੇ ਵੇਲੇ ਤੋਂ ਹੀ ਕਰਨਾ ਸ਼ੁਰੂ ਕਰ ਦੇਣਾ ਹੈ, ਪਰ ਹੋ ਸਕਦਾ ਤੁਹਾਨੂੰ ਰਿਜ਼ਲਟ ਦਿਸਦਿਆਂ ਦਿਸਦਿਆਂ ਇੱਕ ਮਹੀਨਾ ਲੱਗ ਜਾਵੇ, ਕਿਉਂਕਿ ਕੁਝ ਚੀਜ਼ਾਂ ਹੁੰਦੀਆਂ ਨੇ ਸਾਨੂੰ ਕੁਝ ਸਮੇਂ ਬਾਅਦ ਪਤਾ ਲੱਗਦੀਆਂ ਨੇ। ਸੋ ਇਸ ਕਰਕੇ ਵਾਹਿਗੁਰੂ ਜੀ ਦੇ ਉੱਤੇ ਭਰੋਸਾ ਰੱਖ ਕੇ ਆਪਣੇ ਘਰ ਦੇ ਵਿੱਚ ਇਹ ਕੰਮ ਕਰਨਾ ਹੈ। ਰਿਜ਼ਲਟ ਦੇਖ ਕੇ ਤੁਸੀਂ ਖੁਦ ਹੈਰਾਨ ਹੋਵੋਗੇ। ਲੋਕ ਤੁਹਾਡੇ ਜਾਣਨ ਵਾਲੇ ਹੈਰਾਨ ਹੋਣਗੇ ਕਿ ਇਹਨਾਂ ਦੇ ਘਰ ਪਰਿਵਾਰ ਦੇ ਅੰਦਰ ਇੰਨਾ ਬਦਲਾਵ ਕਿੰਜ ਆ ਗਿਆ, ਇੰਨੀ ਕਿਰਪਾ ਇਹਨਾਂ ਦੇ ਉੱਤੇ ਕਿੰਜ ਹੋ ਗਈ। ਤਾਂ ਸੰਗਤ ਜੀ, ਉਹ ਨੁਕਤਾ, ਉਹ ਉਪਾਅ ਕਿਹੜਾ ਹੈ, ਇਹ ਦੱਸਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਉਦਾਹਰਨ ਭੈਣਾਂ ਬੀਬੀਆਂ ਦੇ ਨਾਲ ਸਾਂਝੀ ਕਰਾਂਗੇ। ਭੈਣਾਂ ਅਕਸਰ ਹੀ ਆਪਣੇ ਘਰ ਦੇ ਵਿੱਚ ਦਹੀਂ ਬਣਾਉਂਦੀਆਂ ਨੇ, ਤਾਂ ਤੁਹਾਨੂੰ ਚੰਗੀ ਤਰ੍ਹਾਂ ਪਤਾ ਕਿ ਜਦੋਂ ਆਪਾਂ ਦਹੀਂ ਬਣਾਉਣਾ ਹੋਵੇ ਤਾਂ ਦੁੱਧ ਭਾਵੇਂ 2 ਕਿਲੋ ਹੋਵੇ, ਭਾਵੇਂ 5 ਕਿਲੋ ਹੋਵੇ, ਉਹਦੇ ਵਿੱਚ ਸਿਰਫ ਇੱਕ ਚਮਚ ਦਹੀਂ ਦਾ ਪਾਇਆ ਜਾਂਦਾ ਹੈ। ਸਿਰਫ ਇੱਕ ਚਮਚ ਦਹੀਂ ਦਾ ਪਾ ਦਿਓ ਤਾਂ ਸਵੇਰ ਤੱਕ ਉਹ ਦੁੱਧ ਦਹੀਂ ਦੇ ਵਿੱਚ ਬਦਲ ਜਾਵੇਗਾ। ਸਿਰਫ ਇੱਕ ਚਮਚਾ ਦਹੀਂ ਦਾ 2 ਕਿਲੋ, 5 ਕਿਲੋ ਦੁੱਧ ਦਾ ਰੂਪ ਬਦਲ ਦਿੰਦਾ ਹੈ, ਉਹਨੂੰ ਆਪਣੇ ਵਰਗਾ ਬਣਾ ਲੈਂਦਾ ਹੈ, ਭਾਵ ਕਿ ਦਹੀਂ ਬਣਾ ਲੈਂਦਾ ਹੈ। ਬਸ ਭੈਣੋ, ਆਪਣੇ ਘਰਾਂ ਦੇ ਵਿੱਚ ਵੀ ਜਾਗ ਲਾਉਣੀ ਆ, ਸ਼ਬਦ ਦੀ ਜਾਗ, ਗੁਰਬਾਣੀ ਦੀ ਜਾਗ, ਸੇਵਾ ਸਿਮਰਨ ਦੀ ਜਾਗ। ਆਪਣੇ ਘਰ ਦੇ ਵਿੱਚ ਜਦੋਂ ਵੀ ਕੋਈ ਪਰੇਸ਼ਾਨੀ ਆਉਂਦੀ ਆ, ਕਿਸੇ ਵੀ ਤਰ੍ਹਾਂ ਦੀ ਸਮੱਸਿਆ ਆਉਂਦੀ ਆ, ਤਾਂ ਆਪਾਂ ਕਿਸੇ ਦੂਸਰੇ ਮਨੁੱਖ ਤੋਂ ਸਲਾਹ ਮੰਗਦੇ ਆ ਕਿ ਸਾਨੂੰ ਇਹ ਸਮੱਸਿਆ, ਇਹ ਪਰੇਸ਼ਾਨੀ ਦੇ ਵਿੱਚੋਂ ਬਾਹਰ ਆਉਣ ਦਾ ਕੋਈ ਰਾਹ ਦੱਸੋ। ਤਾਂ ਜਿਸ ਤੋਂ ਵੀ ਆਪਾਂ ਆਪਣੀ ਸਮੱਸਿਆ ਦਾ ਹੱਲ ਪੁੱਛਦੇ ਆ, ਤਾਂ ਹੋ ਸਕਦਾ ਅੱਗੋਂ ਤੁਹਾਨੂੰ ਗਲਤ ਸਲਾਹ ਮਿਲ ਜਾਵੇ ਜਾਂ ਸਾਹਮਣੇ ਵਾਲੇ ਨੇ ਜੋ ਸਲਾਹ ਤੁਹਾਨੂੰ ਦਿੱਤੀ ਉਹ ਤੁਹਾਡੇ ਤੇ ਢੁਕਵੀਂ ਨਾ ਬੈਠੇ। ਪਰ ਸੰਗਤ ਜੀ, ਜਦੋਂ ਆਪਾਂ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਪੁੱਛਾਂਗੇ, ਜ਼ਿੰਦਗੀ ਦੇ ਵਿੱਚ ਜੋ ਵੀ ਪਰੇਸ਼ਾਨੀ ਹੈ, ਜੋ ਵੀ ਸਮੱਸਿਆ ਹੈ, ਭਾਵੇਂ ਸਾਡੇ ਤਨ ਦੇ ਨਾਲ ਸੰਬੰਧੀ, ਮਨ ਦੇ ਨਾਲ ਸੰਬੰਧੀ, ਇੱਥੋਂ ਤੱਕ ਕਿ ਭਾਵੇਂ ਧਨ ਦੇ ਨਾਲ ਸੰਬੰਧੀ ਹੋਵੇ, ਇਹਨਾਂ ਸਮੱਸਿਆਵਾਂ ਦਾ ਹੱਲ ਜਦੋਂ ਅਸੀਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਪੁੱਛਾਂਗੇ, ਤਾਂ ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਰਾਹੀਂ, ਗੁਰਬਾਣੀ ਦੇ ਰਾਹੀਂ ਸਾਡੀਆਂ ਸਮੱਸਿਆਵਾਂ ਦੇ ਹੱਲ ਦੱਸਦੇ ਆ ਅਤੇ ਉਹ ਹੱਲ ਸਾਡੇ ਤੇ ਬਿਲਕੁਲ ਫਿੱਟ ਬੈਠਦੇ ਆ, ਸਾਡੀਆਂ ਸਾਰੀਆਂ ਸਮੱਸਿਆਵਾਂ ਨੂੰ, ਸਾਰੀਆਂ ਚਿੰਤਾਵਾਂ ਨੂੰ ਦੂਰ ਕਰ ਦਿੰਦੇ ਆ। ਇਸੇ ਹੀ ਤਰ੍ਹਾਂ ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਾਨੂੰ sukhmani sahib ਜੀ ਦੀ ਬਾਣੀ ਦੇ ਰਾਹੀਂ ਦੱਸਿਆ ਹੈ ਕਿ ਸਿਮਰੋ ਸਿਮਰ ਸਿਮਰ ਸੁਖ ਪਾਓ, ਕਲ ਕਲੇਸ਼ ਤਨ ਮਾਹਿ ਮਿਟਾਓ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇੱਥੇ ਸਾਫ਼ ਸਪਸ਼ਟ ਕਰ ਦਿੱਤਾ ਕਿ ਸਾਡੀ ਜ਼ਿੰਦਗੀ ਦੀਆਂ ਜੋ ਵੀ ਪਰੇਸ਼ਾਨੀਆਂ ਏ, ਜੋ ਵੀ ਚਿੰਤਾਵਾਂ ਨੇ, ਜੋ ਵੀ ਕਲੇਸ਼ ਨੇ ਨਾ, ਸਭ ਦਾ ਹੱਲ ਹੈ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ naam simran. ਸੋ ਇਸ ਕਰਕੇ ਆਪ ਜੀ ਦੇ ਵੀ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਪਹਿਲਾਂ ਤਾਂ ਆਪ ਇਸ ਗੱਲ ਨੂੰ ਸਮਝਣਾ ਹੈ ਕਿ ਸਾਡੀ ਜ਼ਿੰਦਗੀ ਦੀਆਂ ਜੋ ਵੀ ਸਮੱਸਿਆਵਾਂ ਦੇ ਹੱਲ ਨੇ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਰ ਦੇਣੇ ਆ, ਜੇਕਰ ਅਸੀਂ ਭਰੋਸੇ ਦੇ ਨਾਲ ਉਹਨਾਂ ਦਾ ਦਰ ਮੱਲ ਲਵਾਂਗੇ, ਉਹਨਾਂ ਦਾ ਲੜ ਫੜ ਲਵਾਂਗੇ। ਪੂਰੇ ਭਰੋਸੇ ਦੇ ਨਾਲ ਆਪਣੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ, ਉਹਨਾਂ ਦਾ ਨਾਮ ਸਿਮਰੋ, ਉਹਨਾਂ ਦੀ ਮਿੱਠੀ ਨਿੱਘੀ ਪਵਿੱਤਰ ਗੁਰਬਾਣੀ ਨੂੰ ਪੜ੍ਹੋ, ਤਾਂ ਆਪਣੇ ਆਪ ਹੀ ਮਨ ਅੰਦਰ ਚੜ੍ਹਦੀ ਕਲਾ ਆ ਜਾਵੇਗੀ, ਮਨ ਦੀ ਸਾਰੀ ਨਿਰਾਸ਼ਾ ਚਿੰਤਾ ਦੂਰ ਹੋ ਜਾਵੇਗੀ। ਪਹਿਲਾਂ ਇਹ ਗੱਲ ਖੁਦ ਸਮਝਣੀ ਆ ਅਤੇ ਫਿਰ ਅੱਗੇ ਬੱਚਿਆਂ ਨੂੰ ਸਮਝਾਉਣੀ ਆ। ਜੇ ਆਪਾਂ ਚਾਹੁੰਦੇ ਆ ਕਿ ਆਪਣੇ ਘਰ ਦੇ ਵਿੱਚ ਸਿੱਖੀ ਦੀ ਜਾਗ ਲੱਗੇ, ਗੁਰਬਾਣੀ ਦੀ ਜਾਗ ਲੱਗੇ, ਸਾਡੇ ਬੱਚੇ ਵੀ ਗੁਰੂ ਦੇ ਲੜ, ਗੁਰਬਾਣੀ ਦੇ ਲੜ ਲੱਗਣ, ਤਾਂ ਭੈਣੋ ਇਹ ਨੁਕਤਾ ਆਪਣੇ ਘਰ ਦੇ ਵਿੱਚ ਜ਼ਰੂਰ ਅਪਣਾਓ। ਜੋ ਵੀ ਘਰ ਦਾ ਜੀ ਗੁਰੂ ਤੋਂ, ਗੁਰਬਾਣੀ ਤੋਂ ਦੂਰ ਆ, ਇਹ ਨੁਕਤਾ ਸਭ ਤੇ ਕੰਮ ਕਰਨਾ ਹੈ। ਇਹ ਨੁਕਤੇ ਨੇ ਘਰ ਦੀ ਕਾਇਆ ਹੀ ਬਦਲ ਦੇਣੀ ਆ, ਘਰ ਦਾ ਮਾਹੌਲ ਪਵਿੱਤਰ ਕਰ ਦੇਣਾ ਹੈ, ਸਾਡੇ ਤਨ ਮਨ ਦੇ ਦੁੱਖ ਰੋਗ ਦੂਰ ਕਰ ਦੇਣੇ ਆ। ਤੇ ਇਹ ਨੁਕਤਾ ਕਿਹੜਾ ਹੈ, ਇਹ ਕੰਮ ਕਿਹੜਾ ਹੈ ਕਿ ਜਦੋਂ ਵੀ ਭੈਣੋ ਸਵੇਰੇ ਉੱਠਦੇ ਹੋ, ਤੁਸੀਂ ਚਾਹ ਬਣਾਉਂਦੇ ਹੋ, ਭਾਵੇਂ ਤੁਸੀਂ ਆਪਣਾ ਅੰਮ੍ਰਿਤ ਵੇਲੇ ਦਾ ਨਿਤਨੇਮ ਕਰਕੇ ਚਾਹ ਬਣਾਉਂਦੇ ਹੋ, ਨਾਸ਼ਤਾ ਤਿਆਰ ਕਰਦੇ ਹੋ, ਭਾਵੇਂ ਤੁਸੀਂ ਨਿਤਨੇਮ ਕਰਨ ਤੋਂ ਬਿਨਾਂ ਹੀ ਚਾਹ ਪਾਣੀ ਨਾਸ਼ਤਾ ਤਿਆਰ ਕਰਨ ਲੱਗ ਜਾਂਦੇ ਹੋ, ਪਰ ਚਾਹ ਬਣਾਉਂਦੇ ਸਮੇਂ, ਨਾਸ਼ਤਾ ਬਣਾਉਂਦੇ ਸਮੇਂ ਸਿਰ ਢੱਕ ਕੇ ਆਪਣੀ ਰਸਨਾ ਦੇ ਰਾਹੀਂ ਬੋਲਣਾ ਹੈ ਸਤਿਨਾਮ ਸ਼੍ਰੀ ਵਾਹਿਗੁਰੂ। ਜੇਕਰ ਤੁਸੀਂ ਸਿਰਫ ਸਵੇਰੇ ਉੱਠ ਕੇ ਚਾਹ ਹੀ ਇਸ ਤਰੀਕੇ ਦੇ ਨਾਲ ਬਣਾ ਲਓ ਕਿ ਪਹਿਲਾਂ ਸਿਰ ਢੱਕ ਕੇ ਆਪਣੀ ਰਸੋਈ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ ਜਪਿਆ, ਆਪਣੀ ਰਸੋਈ ਦੇ ਵਿੱਚ ਜਾ ਕੇ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ, ਮਾਲਕ ਦੇ ਦਿੱਤੇ ਹੋਏ ਰਿਜ਼ਕ ਦਾ ਧੰਨਵਾਦ ਕੀਤਾ ਕਿ ਮਹਾਰਾਜ ਸੱਚਿਆ ਪਾਤਸ਼ਾਹ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਹਾਡੀ ਕਿਰਪਾ ਦੇ ਨਾਲ ਸਾਨੂੰ ਦੋ ਵਕਤ ਦੀ ਰੋਟੀ ਮਿਲ ਰਹੀ ਆ, ਤੁਹਾਡੀ ਕਿਰਪਾ ਦੇ ਨਾਲ ਰੋਟੀ ਪਾਣੀ ਖਾ ਰਹੇ ਆ ਅਤੇ ਤੁਹਾਡੀ ਹੀ ਕਿਰਪਾ ਦੇ ਨਾਲ ਖਾਧਾ ਹੋਇਆ ਪਚਾ ਰਹੇ ਆ। ਕਿਉਂਕਿ ਸੰਗਤ ਜੀ, ਉਹ ਮਾਲਕ ਦੀ ਕਿਰਪਾ ਤੋਂ ਬਿਨਾਂ ਕੁਝ ਵੀ ਸੰਭਵ ਨਹੀਂ ਆ। ਪਤਾ ਨਹੀਂ ਦੁਨੀਆ ਦੇ ਵਿੱਚ ਕਿੰਨੇ ਏਦਾਂ ਦੇ ਅਮੀਰ ਆ ਜਿਨ੍ਹਾਂ ਦੇ ਅੱਗੇ ਹਰ ਰੋਜ਼ 36 ਪ੍ਰਕਾਰ ਦੇ ਭੋਜਨ ਰਹੇ ਹੁੰਦੇ ਆ, ਪਏ ਹੁੰਦੇ ਆ, ਭਾਵ ਕਿ ਉਹਨਾਂ ਦੇ ਘਰ ਦੇ ਵਿੱਚ 36 ਪ੍ਰਕਾਰ ਦੇ ਭੋਜਨ ਹਰ ਰੋਜ਼ ਬਣਦੇ ਆ, ਪਰ ਉਹਨਾਂ ਨੂੰ ਖਾਣ ਦਾ ਹੁਕਮ ਨਹੀਂ ਆ ਕਿਉਂਕਿ ਡਾਕਟਰਾਂ ਨੇ ਮਨਾ ਕੀਤਾ। ਪਰ ਜੇਕਰ ਸਰੀਰ ਤੰਦਰੁਸਤ ਆ, ਨਰੋਆ ਏ, ਆਪਣੀ ਮਨ ਮਰਜ਼ੀ ਦਾ ਖਾ ਪੀ ਰਹੇ ਹੋ, ਖਾਧਾ ਹੋਇਆ ਪਚਾ ਰਹੇ ਹੋ, ਤਾਂ ਇਹਦੇ ਲਈ ਮਾਲਕ ਦਾ ਧੰਨਵਾਦ ਕਰੋ। ਜਿਹੜੀ ਵੀ ਭੈਣ ਬੀਬੀ ਰਸੋਈ ਦੇ ਵਿੱਚ ਕੰਮ ਕਰਦੀ ਆ, ਚਾਹ ਪਾਣੀ ਨਾਸ਼ਤਾ ਤਿਆਰ ਕਰਦੀ ਆ, ਭੋਜਨ ਪ੍ਰਸ਼ਾਦਾ ਬਣਾਉਂਦੀ ਆ, ਉਹ ਆਪਣੇ ਵੱਲੋਂ ਵੀ ਅਤੇ ਆਪਣੇ ਪੂਰੇ ਪਰਿਵਾਰ ਵੱਲੋਂ ਮਾਲਕ ਦਾ ਧੰਨਵਾਦ ਜ਼ਰੂਰ ਕਰੋ। ਅਤੇ ਫਿਰ ਜਦੋਂ ਸਵੇਰੇ ਸਵੇਰ ਦੀ ਚਾਹ ਬਣਾਉਂਦੀ ਆ ਤਾਂ ਪਾਣੀ ਰੱਖਿਆ, ਉਦੋਂ ਵੀ ਰਸਨਾ ਰਾਹੀਂ ਬੋਲੋ ਸਤਿਨਾਮ ਸ਼੍ਰੀ ਵਾਹਿਗੁਰੂ। ਪਾਣੀ ਦੇ ਵਿੱਚ ਜੋ ਵੀ ਤੁਸੀਂ ਖੰਡ ਪਾਈ, ਗੁੜ ਪਾਈ, ਪੱਤੀ ਪਾਈ, ਜੋ ਵੀ, ਫਿਰ ਬੋਲੋ ਸਤਿਨਾਮ ਸ਼੍ਰੀ ਵਾਹਿਗੁਰੂ। ਦੁੱਧ ਪਾਇਆ, ਸਤਿਨਾਮ ਸ਼੍ਰੀ ਵਾਹਿਗੁਰੂ। ਮਤਲਬ ਜਿੰਨੀ ਦੇਰ ਤੱਕ ਚਾਹ ਬਣ ਰਹੀ ਆ, ਕੋਲ ਖੜ ਕੇ ਤੁਸੀਂ ਗੁਰੂ ਮੰਤਰ ਜਪਦੇ ਰਹੋ, ਮੂਲ ਮੰਤਰ ਜੀ ਦਾ ਜਾਪ ਕਰਦੇ ਜਾਓ। ਚਾਹ ਕੱਪਾਂ ਦੇ ਵਿੱਚ ਪਾਈ, ਗਲਾਸਾਂ ਦੇ ਵਿੱਚ ਪਾਈ, ਤਾਂ ਵੀ ਸਤਿਨਾਮ ਵਾਹਿਗੁਰੂ ਜੀ ਦਾ ਜਾਪ। ਜਦੋਂ ਘਰ ਦੇ ਜੀਆਂ ਨੂੰ ਤੁਸੀਂ ਉਹ ਚਾਹ ਪੀਣ ਨੂੰ ਦਿੱਤੀ, ਦੁੱਧ ਪੀਣ ਨੂੰ ਦਿੱਤਾ, ਭਾਵੇਂ ਤੁਸੀਂ ਸਵੇਰੇ ਉੱਠ ਕੇ ਕਿਸੇ ਨੂੰ ਪਾਣੀ ਹੀ ਦਿੰਦੇ ਹੋ, ਉਹ ਵੀ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਕਰਦਿਆਂ ਕਰਦਿਆਂ ਹੀ ਫੜਾ ਕੇ ਆਓ। ਯਕੀਨ ਕਰਕੇ ਜਾਣਿਓ ਜੇ ਕੁਝ ਹੀ ਦਿਨਾਂ ਦੇ ਬਾਅਦ ਉਹ ਚਾਹ ਪਾਣੀ ਪੀਣ ਵਾਲੇ ਵੀ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਕਰਨਾ ਸ਼ੁਰੂ ਕਰ ਦੇਣਗੇ। ਕਿਉਂਕਿ ਸੰਗਤ ਜੀ, ਜਦੋਂ ਆਪਾਂ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ ਜਪਦਿਆਂ ਹੋਇਆਂ ਭੋਜਨ ਪ੍ਰਸ਼ਾਦਾ ਬਣਾਉਂਦੇ ਹਾਂ ਜਾਂ ਕੋਈ ਵੀ ਖਾਣ ਪੀਣ ਵਾਲੀ ਚੀਜ਼ ਤਿਆਰ ਕਰਦੇ ਹਾਂ, ਆਪਣੀ ਰਸੋਈ ਦੇ ਵਿੱਚ ਬਣਾਉਂਦੇ ਹਾਂ, ਤਾਂ ਫਿਰ ਉਹ ਕੋਈ ਆਮ ਨਹੀਂ ਰਹਿੰਦੀ, ਉਹ ਅੰਮ੍ਰਿਤ ਰੂਪੀ ਭੋਜਨ ਪ੍ਰਸ਼ਾਦਾ ਬਣ ਜਾਂਦਾ ਹੈ। ਬਸ ਇਸ ਤਰੀਕੇ ਦੇ ਨਾਲ ਆਪਣੇ ਘਰ ਦੇ ਵਿੱਚ ਭੋਜਨ ਪ੍ਰਸ਼ਾਦਾ ਬਣਾਉਣਾ ਸ਼ੁਰੂ ਕਰ ਦਿਓ। ਤੁਸੀਂ ਖੁਦ ਦੇਖ ਕੇ ਹੈਰਾਨ ਹੋ ਜਾਣਾ ਕਿ ਤੁਹਾਡੇ ਘਰ ਦੇ ਜੀਆਂ ਦਾ ਮਨ ਕਿਸ ਤਰ੍ਹਾਂ ਬਦਲਦਾ ਹੈ। ਤੇ ਇਹ ਨੁਕਤਾ ਤੁਸੀਂ ਲਗਾਤਾਰ ਅਪਣਾਉਣਾ ਹੈ। ਇਹ ਨਹੀਂ ਆ ਵੀ ਇੱਕ ਦੋ ਦਿਨ ਇਸ ਤਰ੍ਹਾਂ ਚਾਹ ਬਣਾ ਲਈ, ਭੋਜਨ ਬਣਾ ਲਿਆ, ਬਾਅਦ ਵਿੱਚ ਛੱਡ ਦਿੱਤਾ। ਨਾ, ਲਗਾਤਾਰ ਤੁਸੀਂ ਇਹ ਕੰਮ ਕਰਨਾ ਹੈ ਤੇ ਰਿਜ਼ਲਟ ਤੁਹਾਨੂੰ ਇੱਕ ਮਹੀਨੇ ਦੇ ਅੰਦਰ ਅੰਦਰ ਹੀ ਦਿਸਣੇ ਸ਼ੁਰੂ ਹੋ ਜਾਣਗੇ। ਮਹਾਂਪੁਰਖ ਜੀ ਕਹਿੰਦੇ ਵੀ ਕਿਸਾਨ ਆਪਣੀ ਧਰਤੀ ਦੇ ਵਿੱਚ ਕਿਲੋਆਂ ਦੇ ਨਾਲ ਬੀਜ ਬੀਜਦਾ ਹੈ ਤੇ ਕੁਇੰਟਲਾਂ ਦੇ ਰਾਹੀਂ ਪ੍ਰਾਪਤ ਕਰਦਾ ਹੈ। ਬਸ ਉਸੇ ਤਰ੍ਹਾਂ ਹੀ ਸਾਡੇ ਮੁਖ ਦੇ ਵਿੱਚੋਂ ਇੱਕ ਵਾਰ ਨਿਕਲਿਆ ਹੋਇਆ ਵਾਹਿਗੁਰੂ ਪਤਾ ਨਹੀਂ ਸਾਡੇ ਕਿੰਨੇ ਦੁੱਖ, ਰੋਗ, ਦਲਿੱਦਰ ਨੂੰ ਦੂਰ ਕਰ ਦਿੰਦਾ ਹੈ, ਸਾਡੇ ਤਨ ਮਨ ਦੇ ਰੋਗਾਂ ਨੂੰ ਦੂਰ ਕਰਦਾ ਹੈ। ਸੋ ਆਪ ਵੀ ਜਪਣਾ ਹੈ ਸਤਿਨਾਮ ਸ਼੍ਰੀ ਵਾਹਿਗੁਰੂ ਅਤੇ ਆਪਣੇ ਬੱਚਿਆਂ ਤੋਂ ਵੀ ਜਪਾਉਣਾ ਹੈ। ਤੇ ਬੱਚਿਆਂ ਨੂੰ ਗੁਰੂ ਨਾਲ, ਗੁਰਬਾਣੀ ਦੇ ਨਾਲ ਜੋੜਨ ਦੇ ਲਈ ਇਹ ਜਾਗ ਹੋਵੇਗੀ। ਜਿਹੜਾ ਤੁਸੀਂ ਉਹਨਾਂ ਦਾ ਚਾਹ ਪਾਣੀ, ਨਾਸ਼ਤਾ, ਉਹਨਾਂ ਦਾ ਭੋਜਨ ਪ੍ਰਸ਼ਾਦਾ ਮਹਾਰਾਜ ਦਾ ਨਾਮ ਲੈਂਦਿਆਂ ਹੋਇਆਂ ਬਣਾਓਗੇ ਨਾ, ਇਹ ਜਾਗ ਦਾ ਕੰਮ ਕਰੇਗਾ। ਇਸੇ ਤੋਂ ਹੀ ਤੁਹਾਡੇ ਬੱਚਿਆਂ ਦਾ ਮਨ ਬਦਲ ਜਾਣਾ ਹੈ, ਮਨ ਗੁਰੂ ਚਰਨਾਂ ਦੇ ਨਾਲ ਜੁੜ ਜਾਣਾ ਹੈ। ਤੇ ਸੰਗਤ ਜੀ, ਜਦੋਂ ਹੀ ਤੁਹਾਡੇ ਬੱਚੇ ਦਾ ਮਨ ਗੁਰੂ ਚਰਨਾਂ ਦੇ ਨਾਲ ਜੁੜ ਗਿਆ, ਫਿਰ ਤੁਹਾਨੂੰ ਤੁਹਾਡੇ ਬੱਚੇ ਦੀ ਫਿਕਰ ਚਿੰਤਾ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਜਿਹਦਾ ਮਨ ਗੁਰੂ ਚਰਨਾਂ ਦੇ ਨਾਲ ਜੁੜ ਗਿਆ, ਉਹ ਬੰਦਾ ਕਦੇ ਵੀ ਗਲਤ ਰਾਹ ਤੇ ਨਹੀਂ ਜਾਂਦਾ। ਗੁਰੂ ਸਾਹਿਬ ਜੀ ਉਹਨੂੰ ਗਲਤ ਰਾਹ ਤੇ ਜਾਣ ਹੀ ਨਹੀਂ ਦਿੰਦੇ। ਸਤਿਗੁਰ ਸੱਚੇ ਪਾਤਸ਼ਾਹ ਉਹਦੇ ਤੇ ਬਹੁਤ ਕਿਰਪਾ ਕਰਦੇ ਆ। ਤੇ ਜੇ ਆਪਣੇ ਬੱਚਿਆਂ ਦਾ ਦਿਲੋਂ ਭਲਾ ਚਾਹੁੰਦੇ ਆ, ਬੱਚਿਆਂ ਨੂੰ ਗੁਰੂ ਦੇ ਨਾਲ, ਗੁਰਬਾਣੀ ਦੇ ਨਾਲ, ਅੰਮ੍ਰਿਤ ਵੇਲੇ ਦੇ ਨਾਲ ਜੋੜੋ। ਹਰ ਰੋਜ਼ ਆਪਣੇ ਘਰ ਦੇ ਵਿੱਚ ਗੁਰਬਾਣੀ ਦਾ ਪਾਠ ਕਰੋ। ਅੱਜ ਦੇ ਸਮੇਂ ਦੇ ਵਿੱਚ ਘਰਾਂ ਦੇ ਵਿੱਚ ਕਲੇਸ਼ ਕਿਉਂ ਵੱਧ ਗਿਆ? ਕਿਉਂਕਿ ਅਸੀਂ ਆਪਣੀ ਖੁਰਾਕ ਹੀ, ਕਿਉਂਕਿ ਅਸੀਂ ਆਪਣੇ ਤਨ ਤੇ ਮਨ ਨੂੰ ਖੁਰਾਕ ਹੀ ਏਦਾਂ ਦੀ ਦੇ ਰਹੇ ਹਾਂ। ਹਰ ਵੇਲੇ ਟੀਵੀ, ਮੋਬਾਈਲ ਦੇ ਰਾਹੀਂ ਏਦਾਂ ਦੀਆਂ ਚੀਜ਼ਾਂ ਦੇਖਣੀਆਂ, ਰੋਟੀ ਖਾਂਦੇ ਵਕਤ ਵੀ ਅਸੀਂ ਏਦਾਂ ਏਦਾਂ ਦੀਆਂ ਚੀਜ਼ਾਂ ਦੇਖਦੇ ਹਾਂ ਜੋ ਅੰਦਰ ਜਾ ਕੇ ਸਾਡੇ ਮਨ ਨੂੰ ਕਲਪਾ ਦਿੰਦੀਆਂ ਨੇ, ਭਟਕਾ ਦਿੰਦੀਆਂ ਨੇ। ਜੇ ਘਰਾਂ ਦੇ ਵਿੱਚ ਗੁਰਬਾਣੀ ਦਾ ਪਾਠ ਚੱਲੇ, ਸਵੇਰੇ ਸ਼ਾਮ ਘਰ ਦੇ ਵਿੱਚ ਗੁਰਬਾਣੀ ਦਾ ਕੀਰਤਨ ਲੱਗਿਆ ਹੋਵੇ, ਗੁਰਬਾਣੀ ਦਾ ਪਾਠ ਚੱਲਦਾ ਹੋਵੇ, ਤਾਂ ਉਹ ਘਰ ਦਾ ਮਾਹੌਲ ਹੀ ਬੜਾ ਪਵਿੱਤਰ ਹੋ ਜਾਂਦਾ ਹੈ। ਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਿੱਖ ਦਾ ਘਰ ਏਦਾਂ ਦਾ ਹੀ ਹੋਣਾ ਚਾਹੀਦਾ ਹੈ ਜਿਹਦੇ ਵਿੱਚ ਸਵੇਰੇ ਸ਼ਾਮ ਗੁਰਬਾਣੀ ਦਾ ਪਾਠ ਹੋਵੇ। ਜਿਸ ਘਰ ਦੇ ਵਿੱਚ ਕੋਈ ਵੀ ਭੁੱਖਾ ਆਵੇ, ਉਹ ਰੱਜ ਕੇ ਜਾਵੇ। ਕੋਈ ਵੀ ਮਨੁੱਖ ਕਿਸੇ ਵੀ ਚੀਜ਼ ਦੀ ਆਸ ਰੱਖ ਕੇ ਆਇਆ ਏ, ਉਹ ਗੁਰੂ ਦੇ ਸਿੱਖ ਦੇ ਘਰ ਤੋਂ ਨਿਰਾਸਰਾ ਨਹੀਂ ਜਾਣਾ ਚਾਹੀਦਾ। ਸੋ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਦੇ ਲਈ ਇਹ ਸਾਰੇ ਗੁਣ ਸਾਡੇ ਵਿੱਚ ਹੋਣੇ ਚਾਹੀਦੇ ਆ ਕਿ ਹੱਕ ਸੱਚ ਦੀ ਕਿਰਤ ਕਰਨੀ, ਨਾਮ ਜਪਣਾ, ਕੀਤੀ ਹੋਈ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਵੰਡ ਕੇ ਛਕਣਾ। ਪਹਿਲਾਂ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਨੂੰ ਆਪ ਸਮਝੀਏ, ਆਪਣੇ ਜੀਵਨ ਦੇ ਵਿੱਚ ਲਾਗੂ ਕਰੀਏ, ਫਿਰ ਸਾਨੂੰ ਬੱਚਿਆਂ ਨੂੰ ਸਮਝਾਉਣ ਦੀ ਲੋੜ ਨਹੀਂ ਪੈਣੀ, ਕਿਉਂਕਿ ਸਾਡੇ ਬੱਚੇ ਸਾਨੂੰ ਦੇਖ ਦੇਖ ਕੇ ਹੀ ਸਿੱਖਦੇ ਆ। ਸੋ ਬੱਚਿਆਂ ਨੂੰ ਕਾਮਯਾਬ ਬਣਾਉਣਾ ਹੈ, ਤਰੱਕੀ ਕਰਦੇ ਦੇਖਣਾ ਹੈ, ਤਾਂ ਫਿਰ ਬੱਚਿਆਂ ਨੂੰ ਬਚਪਨ ਤੋਂ ਹੀ ਗੁਰੂ ਦੇ ਨਾਲ, ਗੁਰਬਾਣੀ ਦੇ ਨਾਲ, ਅੰਮ੍ਰਿਤ ਵੇਲੇ ਦੇ ਨਾਲ ਜੋੜ ਦਿਓ। ਤੇ ਇਹਦੀ ਸ਼ੁਰੂਆਤ ਉਹਨਾਂ ਦੇ ਭੋਜਨ ਪ੍ਰਸ਼ਾਦੇ ਤੋਂ ਕਰੋ ਕਿ ਜਦੋਂ ਵੀ ਤੁਸੀਂ ਭੋਜਨ ਪ੍ਰਸ਼ਾਦਾ ਬਣਾਉਂਦੇ ਹੋ, ਨਾਮ ਜਪਦੇ ਹੋਏ ਬਣਾਓ। ਘਰ ਵਿੱਚ sukhmani sahib ਜੀ ਦੇ ਪਾਠ ਕਰੋ, japji sahib ਜੀ ਦੇ ਪਾਠ ਕਰੋ। ਜੇਕਰ ਤੁਸੀਂ ਪਾਠ ਨਹੀਂ ਕਰ ਸਕਦੇ, ਗੁਰੂ ਮੰਤਰ, ਮੂਲ ਮੰਤਰ ਜਾਪ ਕਰਦੇ ਰਹੋ। ਉਹ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿੰਨੀ ਕਿਰਪਾ ਹੁੰਦੀ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ, ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਪਰ ਵਿੱਚੋਂ ਜੇਕਰ ਕੋਈ ਵੀ ਗੱਲ ਤੁਹਾਨੂੰ ਚੰਗੀ ਨਾ ਲੱਗੀ ਹੋਵੇ ਤਾਂ ਫਿਰ ਤੁਸੀਂ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ।